ਸੋਸ਼ਲ ਮੀਡੀਆ ਜੇਕਰ ਅੱਜ ਦੇ ਸਮੇਂ ਦੀ ਜ਼ਰੂਰਤ ਬਣ ਗਿਆ ਹੈ ਤਾਂ ਇਸ ਦੇ ਕਈ ਨੁਕਸਾਨ ਵੀ ਸਾਹਮਣੇ ਆ ਰਹੇ ਨੇ। ਬਿਨਾਂ ਜਾਣ ਪਛਾਣ ਦੇ ਲੜਕੀ ਤੇ ਲੜਕਾ ਇੱਕ ਦੂਜੇ ਦੇ ਕਰੀਬ ਆ ਜਾਂਦੇ ਨੇ ਤੇ ਵਿਆਹ ਕਰ ਲੈਂਦੇ ਨੇ, ਪਰ ਅਜਿਹੇ ਜੀ ਆਦਤ ਤੇ ਧਰਮ ਵਿਵਾਹ ਨਾਕਾਮਯਾਬ ਹੀ ਰਹਿੰਦੇ ਨੇ। ਪਰ ਅਜਿਹੇ ਵਿਆਹ ਨਾਕਾਮਯਾਬ ਰਹਿੰਦੇ ਨੇ। ਅਜਿਹੇ ਆਰੋਪ ਗੁਰਦਾਸਪੁਰ ਦੇ ਇੱਕ ਲੜਕੇ ਨੇ ਲਗਾਇਆ ਹੈ, ਜਿਸ ਦਾ ਕਹਿਣਾ ਹੈ ਕਿ ਉਸਨੇ ਇੰਸਟਾਗ੍ਰਾਮ ਤੇ ਦੋਸਤੀ ਕਰਕੇ ਫਾਜ਼ਿਲਕਾ ਦੀ ਇੱਕ ਲੜਕੀ ਨਾਲ ਵਿਆਹ ਕਰਵਾ ਲਿਆ ਸੀ। ਬਕਾਇਦਾ ਚਰਚ ਵਿੱਚ ਮੈਰਿਜ ਕਰਵਾਉਣ ਤੋਂ ਬਾਅਦ ਕੋਰਟ ਮੈਰਿਜ ਰਜਿਸਟਰ ਕਰਵਾਈ ਤੇ ਫਿਰ ਆਪਣਾ ਖਰਚਾ ਕਰਕੇ ਲੜਕੀ ਨੂੰ ਵਿਦੇਸ਼ ਭੇਜ ਦਿੱਤਾ ਤਾਂ ਜੋ ਲੜਕੀ ਉਸ ਨੂੰ ਵਿਦੇਸ਼ ਬੁਲਾ ਸਕੇ, ਪਰ ਉੱਥੇ ਜਾ ਕੇ ਲੜਕੀ ਨੇ ਹੋਰ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ ਤੇ ਮੁੱਕਰ ਗਈ। ਹਾਲਾਂਕਿ ਮਾਮਲੇ ਦੀ FIR ਵੀ 2 ਸਾਲ ਪਹਿਲਾਂ ਦਰਜ ਹੋ ਗਈ ਸੀ ਤੇ ਜਿਸ ਤੋਂ ਬਾਅਦ ਲੜਕੀ, ਲੜਕੇ ਦੇ ਪਿਤਾ ਤੇ ਲੜਕੀ ਦੀ ਮਾਂ ਨੂੰ ਸ਼ਾਮਲ ਕੀਤਾ ਗਿਆ, ਪਰ ਉਹਨਾਂ ਦੀ ਜ਼ਮਾਨਤ ਹੋ ਗਈ ਤੇ ਹੁਣ ਲੜਕਾ ਡਿਪਰੈਸ਼ਨ ਦਾ ਸ਼ਿਕਾਰ ਹੋ ਗਿਆ।
ਮੇਰਾ ਨਾਮ ਸਾਹਿਲ ਗਿੱਲ ਆ, ਗੁਰਦਾਸਪੁਰ ਜੇਲ੍ਹ ਰੋਡ ਤੋਂ ਮੈਂ ਰਹਿਣ ਵਾਲਾ ਹਾਂ ਤੇ ਮੇਰੀ ਮੈਰਿਜ ਹੋਈ ਸੀ 27 ਦਸੰਬਰ 2023 ਦੇ ਵਿੱਚ। ਮੇਰੀ 2021 ਵਿੱਚ ਆਪਣੇ ਇੰਸਟਾਗ੍ਰਾਮ ਤੇ ਉਹਨੇ ਮੈਨੂੰ ਫੋਲੋ ਕੀਤਾ ਸੀ ਮੁਸਕਾਨ ਨਾਮ ਦੀ ਆਈਡੀ ਤੋਂ, ਤੇ ਮੇਰੀ ਆਪਣੇ 2021 ਤੋਂ ਲੈ ਕੇ 2023 ਤੱਕ ਆਪਣੇ ਇੰਸਟਾਗ੍ਰਾਮ ਤੇ WhatsApp ਤੇ ਗੱਲ ਕਰਦੇ ਸੀ ਆਪਾਂ। ਉਸ ਤੋਂ ਬਾਅਦ ਵਿੱਚ ਆਪਣੇ ਮੈਰਿਜ ਹੋਈ ਸੀ ਸਾਡੀ। ਉਹ ਮੈਰਿਜ ਤੋਂ ਅਗਲੇ ਦਿਨ ਬਾਅਦ ਆਪਣੇ ਉਹਦੀ ਮੰਮੀ, ਉਹਦੀ ਭੈਣ ਆਏ ਸੀ ਮੈਰਿਜ ਕਰਾਉਣ ਵਾਸਤੇ ਗੁਰਦਾਸਪੁਰ, ਆਪਣੀ ਕੈਥਲਿਕ ਚਰਚ 'ਚ ਮੈਰਿਜ ਹੋਈ ਸੀ। ਉਸ ਤੋਂ ਬਾਅਦ ਉਹ ਅਗਲੇ ਦਿਨ ਉਹ ਘਰ ਚਲੇ ਗਏ ਆਪਣੇ ਲੈ ਕੇ ਕੁੜੀ ਨੂੰ, ਤੇ ਉਸ ਦਿਨ ਕਿੱਦਣ ਮੈਰਿਜ ਹੋਈ ਸੀ, ਮੈਂ ਉਸ ਦਿਨ ਕਚਹਿਰੀ 'ਚ ਐਫੀਡੇਵਿਟ ਵੀ ਕਰਾਇਆ ਸੀ ਵੀ ਜੇ ਕੁੜੀ ਵੱਲੋਂ ਵੀ ਜੇ ਮੈਂ ਬਾਹਰ ਜਾ ਕੇ ਮੁੱਕਰ ਜਾਂਦੀ ਆ ਤੇ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਆਹ ਤੁਸੀਂ ਦੇਖ ਸਕਦੇ ਜੇ, ਇਹ ਖੁਦ ਉਹਨੇ ਆਪ ਇਹ ਐਫੀਡੇਵਿਟ ਕੀਤਾ ਵਾ ਵੀ ਜੇ ਮੈਂ ਬਾਹਰ ਜਾ ਕੇ ਆਪਣੇ ਘਰ ਵਾਲੇ ਨੂੰ ਨਹੀਂ ਰਿਲੇਸ਼ਨ ਰੱਖਦੀ ਤੇ ਮੇਰੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ। ਮੈਰਿਜ ਜੋ ਵੀ ਹੋਈ ਇੱਥੇ ਗੁਰਦਾਸਪੁਰ ਕੈਥਲਿਕ ਚਰਚ ਦੇ ਵਿੱਚ ਸਾਰੀ ਆਪਾਂ ਕੀਤੀ ਆ, ਤੇ ਜੋ ਵੀ ਰੀਤੀ ਰਿਵਾਜ ਸਾਰੇ ਈਸਾਈ ਧਰਮ ਦੇ ਨਾਲ ਕੀਤੇ ਗਏ ਸੀ। ਜਿਹੜਾ ਮੈਰਿਜ ਦਾ ਬਾਹਰ ਜਾਣ ਵਾਸਤੇ ਕੀਤਾ ਸੀ, ਉਹ ਆਪਾਂ ਕੀਤਾ ਸੀ 20 ਲੱਖ ਰੁਪਈਆ। ਆਪਾਂ ਪਹਿਲਾਂ ਉਹਦੀ ਆਪਣੇ ਫੀਸਾਂ ਤਾਰੀਆਂ, ਆਪਣੇ ਦੋ ਕਾਲਜਾਂ ਵਿੱਚ ਫੀਸਾਂ ਗਈਆਂ, ਟਿਕਟ ਕੀਤੀ, ਲੱਖ ਰੁਪਏ ਦੀ ਟਿਕਟ ਕਰਾਈ, ਸ਼ੋਪਿੰਗ ਕਰਾਈ, ਸਾਰੇ ਕੱਪੜਾ ਲੀੜਾ ਹਰ ਇੱਕ ਚੀਜ਼ ਆਪਾਂ ਲੈ ਕੇ ਦਿੱਤੀ ਉਹਨਾਂ ਨੂੰ।
ਏਜੰਟ ਨੂੰ ਲੈ।
ਜੇ ਏਜੰਟ ਦੀ ਫੀਸ, ਹਰ ਚੀਜ਼ ਟੋਟਲੀ ਜਿੰਨੀ ਵੀ ਆਪਣੇ ਫੀਸ ਸੀ ਸਾਰੀ ਆਪਾਂ ਪੇ ਕੀਤੀ ਆ। ਇਹ ਜਦੋਂ ਵੀ ਆਪਣੇ ਫਾਈਲ ਵੱਲੋਂ ਏਜੰਟ ਬੋਲਦਾ ਸੀ ਵੀ ਆਪਾਂ ਤੁਹਾਡਾ ਆਹ ਡਾਕੂਮੈਂਟ ਚਾਹੀਦਾ, ਉਹ ਫਾਈਲ ਕਾ ਤੋਂ ਤੜਕੇ ਉਹ 4 ਵਜੇ ਉਹਦੀ ਮੰਮੀ, ਉਹਦਾ ਡੈਡੀ ਉਹਨੂੰ ਬੱਸ ਤੇ ਬਿਠਾ ਦਿੰਦੇ ਸੀ। ਉਹਨਾਂ ਦੀ ਕਿਸੇ ਨੂੰ ਇਹ ਨਹੀਂ ਪਤਾ ਲੱਗਣ ਦਿੰਦੇ ਸੀ ਵੀ ਸਾਡੀ ਕੁੜੀ ਗੁਰਦਾਸਪੁਰ ਮੈਰਿਜ ਹੋਈ ਆ, ਕਿਸੇ ਨੂੰ ਪਤਾ ਨਾ ਲੱਗੇ। 4 ਵਜੇ ਤੁਰਦੀ ਸੀ ਤੇ ਇਹ ਆਪਣੇ ਗੁਰਦਾਸਪੁਰ ਆ ਜਾਂਦੀ ਸੀ। ਤੇ ਉਹ ਆਪਣੇ ਜਦੋਂ ਵੀ ਏਜੰਟ ਬੋਲਦਾ ਸੀ ਵੀ ਇੱਥੇ ਆਓ, ਆਪਣੇ ਲੁਧਿਆਣੇ ਦਾ ਡਾਕੂਮੈਂਟ ਰੈਡੀ ਕਰੋ, ਤੁਹਾਡੇ ਹਸਬੈਂਡ ਵੱਲੋਂ ਰੈਡੀ ਹੋਣੇ ਆ, ਉਹ ਮੈਂ ਰੈਡੀ ਕਰਵਾਉਂਦਾ ਸੀ। ਰੈਡੀ ਜਦੋਂ ਕੰਮ ਹੋ ਜਾਂਦਾ ਸੀ, ਫਿਰ ਉਹ ਆਪਣੇ ਡੈਡੀ ਫੋਨ ਕਰ ਦਿੰਦਾ ਸੀ ਵੀ ਤੂੰ ਨਾ ਹੁਣ ਘਰ ਆ ਜਾ। ਉਹਨੇ ਰਾਤ ਇਸੇ ਵੇਲੇ ਟਾਈਮ ਜਾਣਾ ਵਾ 8-9 ਵਜੇ, ਜਿਹੜਾ ਕਿਸੇ ਨੂੰ ਉਹਨਾਂ ਦੇ ਗੁਆਂਢੀ ਤੱਕ ਕਿਸੇ ਨੂੰ ਪਤਾ ਨਾ ਲੱਗੇ ਵੀ ਕੁੜੀ ਦੀ ਮੈਰਿਜ ਹੋਈ ਆ। ਚੂੜਾ ਇੱਥੇ ਪਾਉਂਦੀ ਸੀ ਆਪਣੇ ਗੁਰਦਾਸਪੁਰ ਘਰ, ਜਦੋਂ ਮੇਰੇ ਕੋਲ ਹੁੰਦੀ ਸੀ ਇੱਥੇ, ਜਦੋਂ ਆਪਣੇ ਘਰ ਜਾਂਦੀ ਸੀ ਚੂੜਾ ਜਿਹੜਾ ਸੀ ਉਹ ਲਾਹ ਕੇ ਰੱਖ ਦਿੰਦੀ ਸੀ। ਉਹਦੀ ਮੰਮੀ, ਉਹਦੇ ਡੈਡੀ ਬੋਲਦੇ ਹੁੰਦੇ ਸੀ ਵੀ ਆਪਾਂ ਕਿਸੇ ਨੂੰ ਨਹੀਂ ਦੱਸਿਆ ਵੀ ਇਹਦੀ ਮੈਰਿਜ ਹੋਈ ਆ।
ਆਪਾਂ ਉਦੋਂ ਦੱਸਾਂਗੇ ਜਦੋਂ ਆਪਣੇ ਕੁੜੀ ਮੁੰਡਾ ਬਾਹਰ ਚਲੇ ਜਾਣਗੇ ਜਾਂ ਉਹਨਾਂ ਦਾ ਵੀਜ਼ਾ ਆ ਜਾਏਗਾ। ਆਪਾਂ ਫਿਰ ਇੱਕ ਪਾਰਟੀ ਕਰਾਂਗੇ ਜਿਹਦੇ ਵਿੱਚ ਆਪਾਂ ਆਪਣੀ ਸਾਰੀ ਫੈਮਿਲੀ ਸੱਦਾਂਗੇ ਤੇ ਦੋਨਾਂ ਆਪਣੀ ਫੈਮਲੀਆਂ ਨੂੰ ਸੱਦ ਕੇ ਫਿਰ ਪਾਰਟੀ ਕਰਕੇ ਸਾਰਿਆਂ ਨੂੰ ਦੱਸਾਂਗੇ ਵੀ ਐਵੇਂ ਸਾਡੀ ਮੈਰਿਜ ਹੋਈ ਹੈ ਬੇਟੀ। ਜਦੋਂ ਇਹ ਬਾਹਰ ਚਲੀ ਗਈ ਆ, ਉਸ ਤੋਂ ਬਾਅਦ 3 ਮਹੀਨੇ ਮੇਰੀ ਭੈਣ ਕੋਲ ਰਹੀ ਆ। 3 ਮਹੀਨੇ ਮੇਰੀ ਭੈਣ ਕੋਲ ਰਹਿਣ ਦੇ ਦੌਰਾਨ ਕੋਈ ਕੰਮ ਨਹੀਂ ਕਰਦੀ ਸੀ, ਕਾਲਜ ਨਹੀਂ ਜਾਂਦੀ ਸੀ। ਮੈਂ ਉਹਨੂੰ ਕਹਿਣਾ, ਇਹਦੀ ਮੰਮੀ ਡੈਡੀ ਨੂੰ ਫੋਨ ਕਰਨਾ ਵੀ ਕਾਲਜ ਨਹੀਂ ਜਾਂਦੀ ਪਈ। ਉਹ ਕਹਿੰਦੇ ਸੀ, ਇੱਕੋ ਗੱਲ ਕਹਿੰਦੇ ਸੀ ਵੀ ਉਹ ਬੇਟੀ ਨੂੰ 14 ਲੱਖ ਰੁਪਈਆ ਦੇ ਤੇ ਤੇਰੇ ਨਾਲ ਗੱਲ ਕਰੂਗੀ, ਜੇ ਤੂੰ ਨਹੀਂ ਦੇਣੇ ਪੈਸੇ ਤੇ ਤੇਰੇ ਨਾਲ ਗੱਲ ਨਹੀਂ ਕਰੂਗੀ। ਮੇਰੇ ਕੋਲ ਸਾਰੀ ਚੈਟ ਹੈ, ਰਿਕਾਰਡਿੰਗ ਹੈ। ਜਦੋਂ ਵੀ ਮੈਂ ਇਹਦੀ ਫੈਮਿਲੀ ਨੂੰ ਫੋਨ ਕਰਦਾ ਸੀ, ਇਹਦੇ ਡੈਡੀ ਗਾੜੀ ਮੈਨੂੰ ਕਹਿੰਦੇ ਸੀ ਵੀ ਤੂੰ ਕਿਉਂ ਉਹਨੂੰ ਫੋਨ ਕਰਦਾ, ਤੇਰੀ ਕੀ ਲੱਗਦੀ ਉਹ? ਮੈਂ ਗਾੜੀ ਨੂੰ ਕਹਿੰਦਾ ਸੀ ਵੀ ਮੇਰੀ ਵਾਈਫ ਆ, ਮੈਂ ਫੋਨ ਕਰਨਾ, ਗੱਲ ਕਰਨੀ। ਉਹ ਗਾੜੀ ਕਹਿੰਦੇ ਸੀ ਤੂੰ 14 ਲੱਖ ਰੁਪਈਆ ਪਾ, ਫਿਰ ਤੇਰੇ ਨਾਲ ਗੱਲ ਕਰੂਗੀ। ਉਹ ਕਹਿੰਦੇ ਸੀ ਵੀ ਕਾਲਜ ਚੇਂਜ ਕਰਵਾ, ਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਵੀ ਕਾਲਜ ਮੈਂ ਚੇਂਜ ਕਰਾ ਦਾਂਗਾ, ਪਹਿਲਾਂ ਵੀ 20 ਲੱਖ ਰੁਪਈਆ ਤੁਹਾਡੇ ਆਪਣੀ ਵਾਈਫ ਦੇ ਲਾਇਆ, ਮੈਂ ਫੇਰ ਵੀ ਲਾਉਂਗਾ, ਪਹਿਲਾਂ ਤੂੰ ਮੇਰੀ ਆਪਣੀ ਵਿਜ਼ਟਰ ਵੀਜ਼ੇ ਦੀ ਫਾਈਲ ਲਗਵਾ। ਉਹ ਗਾੜੀ ਕਹਿੰਦੇ ਵੀ ਆਪਾਂ ਫਾਈਲ ਨਹੀਂ ਤੁਹਾਡੀ ਲਗਵਾਉਣੀ, ਪਹਿਲਾਂ ਤੂੰ ਸਾਨੂੰ ਪੈਸੇ ਦੇ, ਉਸ ਤੋਂ ਬਾਅਦ ਆਪਾਂ ਤੁਹਾਡੀ ਫਾਈਲ ਲਗਵਾਵਾਂਗੇ। ਆਪਾਂ ਇਸ ਸੰਬੰਧੀ ਆਪਾਂ 2024 ਦੇ ਵਿੱਚ ਕੰਪਲੇਂਟ ਦਿੱਤੀ ਐਸਐਸਪੀ ਆਫਿਸ ਦੇ ਵਿੱਚ। ਉਹ ਆਪੇ ਉਹਨਾਂ ਨੇ ਪੂਰੀ ਇਨਵੈਸਟੀਗੇਸ਼ਨ ਦੇ ਨਾਲ ਪੂਰੇ ਸਾਲ ਇਨਵੈਸਟੀਗੇਸ਼ਨ ਕੀਤੀ ਤੇ ਉਸ ਤੋਂ ਬਾਅਦ ਉਹਨਾਂ ਨੇ FIR ਕੀਤੀ ਉਹਨਾਂ ਤੇ, ਉਹਦੀ ਮੰਮੀ ਦੇ, ਉਹਦੇ ਡੈਡੀ ਦੇ ਤੇ ਉਹ ਤੇ ਕੁੜੀ ਤੇ। ਜੋ ਉਹਨਾਂ ਨੇ Police ਨੇ ਪੂਰਾ 1 ਸਾਲ ਬਾਅਦ ਇਨਵੈਸਟੀਗੇਸ਼ਨ ਕਰਨ ਦੇ ਬਾਅਦ FIR ਕੀਤੀ ਆ, ਦੇਖ ਸਕਦੇ ਤੁਸੀਂ।
ਕਿਹੜੇ ਕਿਹੜੇ ਕਿੰਨਾ ਕਿੰਨਾ ਤੇ ਹੋਈ ਆ?
ਉਹ ਮੁਸਕਾਨ ਤੇ ਹੋਈ ਮੇਰੀ ਵਾਈਫ ਤੇ, ਉਹਦੇ ਡੈਡੀ ਤੇ ਰਕੇਸ਼ ਕੁਮਾਰ ਮੱਕੜ ਤੇ, ਉਹਦੀ ਮੰਮਾ ਤੇ ਸ਼ਾਲੂ ਮੱਕੜ ਤੇ ਹੋਈ ਆ। ਤਿੰਨਾਂ ਜਣਿਆਂ ਤੇ ਹੋਈ ਆ ਤੇ ਸਾਨੂੰ ਇਨਸਾਫ ਕੋਈ ਨਹੀਂ ਮਿਲ ਰਿਹਾ। ਆਪਣੇ Police ਨੇ ਉਹਨਾਂ ਦੇ FIR ਕੀਤੀ ਆ, ਉਹਨਾਂ ਨੇ ਆਪਣੀ ਜ਼ਮਾਨਤ ਕਰਵਾ ਲਈ, ਪਰ ਸਾਨੂੰ ਇਹ ਆਪਣਾ ਇੰਨੀ ਡਿਪਰੈਸ਼ਨ ਦੇ ਵਿੱਚ ਆ। ਮੇਰੀ ਮੰਮੀ ਬਲੱਡ ਕੈਂਸਰ ਦੀ ਮਰੀਜ਼ ਆ। ਜਦੋਂ ਮੈਨੂੰ ਪਤਾ ਲੱਗਾ ਸੀ ਵੀ ਮੇਰੇ ਇਹਨੇ ਮੁਸਕਾਨ ਨੇ, ਮੇਰੀ ਵਾਈਫ ਨੇ ਮੈਨੂੰ ਇੰਨੀ ਗੱਲ ਕਹੀ ਵੀ ਤੇਰਾ ਮੇਰੇ ਨਾਲ ਹੁਣ ਕੋਈ ਰਿਸ਼ਤਾ ਨਹੀਂ ਹੈਗਾ, ਮੈਂ ਨਾ ਡਿਪਰੈਸ਼ਨ ਦੇ ਵਿੱਚ ਰਿਹਾ। ਮੇਰੀ ਆਹ ਬਾਜੂ, ਆਹ ਲੱਤ ਚੱਲਦੀ ਨਹੀਂ ਸੀ। ਮੈਂ ਆਪਣੇ ਟਾਂਡੇ ਗੁਰਦਾਸਪੁਰ ਜਾ ਕੇ, ਆਪਣੇ ਜਲੰਧਰ ਟਾਂਡੇ ਆ, ਉੱਥੇ ਜਾ ਕੇ ਮੈਂ ਥੈਰੇਪੀ ਕਰਾਉਂਦਾ ਰਿਹਾ ਸੀ। ਮੇਰੀ ਲੱਤ ਦੋਨੋਂ ਆ ਪੈਰਾਲਾਈਜ਼ ਹੋ ਗਈ ਸੀ।
ਕਿਹੜੀ ਕਿਹੜੀ ਧਾਰਾ ਲੱਗੀ ਸੀ ਜਦੋਂ ਉਹਦੇ ਵਿੱਚ FIR ਹੋਈ ਆ, ਕੀ ਕੀ ਲਗਾਇਆ ਸੀ ਉਹਦੇ ਵਿੱਚ?
ਜੀ, ਉਹਨਾਂ ਦੇ ਦੋ ਧਾਰਾਵਾਂ ਲੱਗੀਆਂ, BNS ਲੱਗੀਆਂ ਦੋ ਉਹਨਾਂ ਦੇ, ਇੱਕ 318(4) ਤੇ ਇੱਕ 612 ਲੱਗੀ ਜੇ ਆਪਣੇ ਉਹਨਾਂ ਦੇ। ਕੋਈ ਕਾਨੂੰਨੀ ਕਾਰਵਾਈ ਤੇ ਹੋਈ ਆ, ਪਰ ਬਾਕੀ ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਮੇਰੀ ਮੰਮੀ ਨੂੰ ਬਲੱਡ ਕੈਂਸਰ ਆ, ਇੰਨੇ ਡਿਪਰੈਸ਼ਨ ਚ ਰਹਿੰਦੇ ਆ। ਇਹ ਆਪਣੇ ਰਾਤ ਰਾਤ ਸੌਂਦੇ ਨਹੀਂ ਹੈਗੇ, ਇਹਨਾਂ ਦੇ ਜਿਹੜੇ ਸੈੱਲ ਆ ਵੱਧ ਜਾਂਦੇ ਆ। ਮੇਰੀ ਮੰਮੀ ਨੂੰ ਕੋਈ ਵੀ ਆਪਣੀ ਡੈਥ ਹੋ ਜਾਂਦੀ, ਉਹ ਜ਼ਿੰਮੇਵਾਰ ਉਹਨਾਂ ਦੀ ਫੈਮਿਲੀ ਆ, ਕਿਉਂਕਿ ਇੰਨਾ ਨੇਕੀ ਕਰਨ ਦੇ ਬਾਵਜੂਦ ਵੀ ਸਾਡੇ ਨਾਲ ਇਹਨਾਂ ਦੀ ਧੋਖੇਧੜੀ ਹੋਈ ਆ। ਤੇ ਆਪਣੇ ਕੋਈ ਵੀ ਸਾਡੇ ਜ਼ਿੰਮੇਵਾਰ, ਮੰਮੀ ਡੈਥ ਹੁੰਦੀ ਹੈ, ਕੋਈ ਵੀ ਜ਼ਿੰਮੇਵਾਰ ਉਹ ਹੋਣਗੇ ਫੈਮਿਲੀ ਉਹਨਾਂ ਦੀ।